ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਨਸ਼ਾ ਛੁਡਾਊ ਕੇਂਦਰ ਤੇ ਜਦ ਛਾਪਾ ਵੱਜਿਆ ਤੇ ਇਸੇ ਦਰਮਿਆਨ ਦੋ ਗ੍ਰਿਫਤਾਰ ਹੋਏ ਨੇ ਤੇ 29 ਮਰੀਜ਼ਾਂ ਨੂੰ ਸ਼ਿਫਟ ਕਰ ਦਿੱਤਾ ਗਿਆ। ਥਾਣਾ ਨਥਾਣਾ ਦੇ ਅਧੀਨ ਪੈਂਦੇ ਪਿੰਡ ਗੰਗਾ ਵਿਖੇ ਨਜਾਇਜ਼ ਤੌਰ ਤੇ ਚਲਾਏ ਜਾ ਰਹੇ ਇੱਕ ਨਸ਼ਾ ਛੁਡਾਊ ਕੇਂਦਰ ਤੇ ਸਿਹਤ ਵਿਭਾਗ ਦੀ ਟੀਮ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਛਾਪਾ ਮਾਰਿਆ ਗਿਆ। ਦਰਅਸਲ ਇਸ ਕਾਰਵਾਈ ਦੇ ਦੌਰਾਨ ਨਸ਼ਾ ਛੁਡਾਊ ਕੇਂਦਰ ਚਲਾਉਣ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਕੇਂਦਰ ਦੇ ਵਿੱਚ ਰਹਿ ਰਹੇ 29 ਮਰੀਜ਼ਾਂ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਰੀਜ਼ ਬਹੁਤ ਹੀ ਮੰਦੀ ਹਾਲਾਤ ਦੇ ਵਿੱਚ ਸਨ, ਉਹਨਾਂ ਦੇ ਲਈ ਕੋਈ ਪੁਖਤਾ ਪ੍ਰਬੰਧ ਤੱਕ ਨਹੀਂ ਕੀਤੇ ਗਏ ਸਨ। ਇਹ ਜਾਣਕਾਰੀ ਡਾਕਟਰ ਅਰੁਣ ਬਾਂਸਲ, ਮਾਨਸਿਕ ਰੋਗਾਂ ਦੇ ਮਾਹਰ, ਤੇ ਡੀਐਸਪੀ ਰਵਿੰਦਰ ਸਿੰਘ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਸਰ, ਕੀ ਨਾਮ ਆ ਤੇ ਅੱਜ ਰੇਡ ਕੀਤੀ ਗਈ ਸੀ, ਕੀ ਮਾਮਲਾ ਸੀ?
ਮੇਰਾ ਨਾਮ ਡਾਕਟਰ ਅਰੁਣ ਬੰਸਲ ਹੈ, ਮਨੋਰੋਗ ਮਾਹਰ, ਸਿਵਲ ਹਸਪਤਾਲ ਬਠਿੰਡਾ ਵਿਖੇ ਤੈਨਾਤ ਹਾਂ। ਇਹ ਐਸਐਚਓ ਨਥਾਣਾ ਵੱਲੋਂ ਕੋਈ ਲੀਡ ਮਿਲੀ ਸੀ, ਉਹਨਾਂ ਨੂੰ ਲੀਡ ਮਿਲੀ ਸੀ ਤੇ ਉਹਨਾਂ ਨੇ ਸਾਨੂੰ ਇਤਲਾਹ ਕੀਤਾ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਟੀਮ ਬਣਾਈ ਗਈ, ਜਿਹਦੇ ਵਿੱਚ ਮੈਂ, ਡਰੱਗ ਇੰਸਪੈਕਟਰ ਸਾਹਿਬ ਤੇ ਨਾਇਬ ਤਹਿਸੀਲਦਾਰ ਸਾਹਿਬ ਦੀ ਡਿਊਟੀ ਲੱਗੀ ਤੇ ਅਸੀਂ ਇੱਥੋਂ ਸਾਰੇ ਗਏ ਤੇ ਇੱਥੇ ਤੇ ਗੰਗਾ ਪਿੰਡ ਵਿਖੇ ਕੋਈ ਅਨਅਧਿਕਾਰਿਤ ਨਸ਼ਾ ਛੁਡਾਊ ਕੇਂਦਰ ਚਲਾ ਰਿਹਾ ਸੀ ਤੇ ਉੱਥੇ ਤੋਂ ਪਹੁੰਚੇ ਤੇ ਉੱਥੇ ਦੇਖਿਆ ਗਿਆ ਕਿ 29 ਇਨਮੇਟਸ ਸੀਗੇ। ਤੇ ਉਹਨਾਂ ਨੂੰ ਉੱਥੋਂ ਰੈਸਕਿਊ ਕਰਕੇ ਅਸੀਂ ਆਪਣੇ ਸਰਕਾਰੀ ਰੀਹੈਬਿਲਿਟੇਸ਼ਨ ਸੈਂਟਰ ਵਿਖੇ, ਜੋ ਮਾਨਸਾ ਰੋਡ ਵਿਖੇ ਚੱਲ ਰਿਹਾ, ਉੱਥੇ ਸ਼ਿਫਟ ਕਰ ਦਿੱਤਾ ਗਿਆ। ਦੋ ਬੰਦਿਆਂ ਨੂੰ ਚਲਾ ਰਹੇ ਸੀਗੇ, ਮੇਨ ਸੀ ਉਹ ਲਖਵਿੰਦਰ ਸਿੰਘ, ਉਹਦੇ ਨਾਲ ਇੱਕ ਸਾਥੀ ਸੀਗਾ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਬਾਕੀ ਜਿਹੜੀ ਅਗਲੀ ਕਾਰਵਾਈ ਹੈ ਉਹ ਪੁਲਿਸ ਨਥਾਣਾ ਵੱਲੋਂ ਕੀਤੀ ਜਾ ਰਹੀ ਹੈ।
ਕਿੰਨੀ ਕੁ ਦੇਰ ਤੋਂ ਚੱਲ ਰਿਹਾ ਸੀ, ਕੁਝ ਪਤਾ ਲੱਗਿਆ?
ਸਰ, ਜੋ ਦੱਸਣ ਚਾਹ ਰਿਹਾ, ਹਾਲੇ ਕੋਈ ਜ਼ਿਆਦਾ ਦਿਨ ਨਹੀਂ ਹੋਈ ਸੀ। ਇਹ ਪਹਿਲਾਂ ਕੋਈ ਬੰਦੇ ਸੀ, ਹਨੂੰਮਾਨਗੜ੍ਹ ਵਿਖੇ ਸੈਂਟਰ ਚਲਾ ਰਹੇ ਸੀ, ਉੱਥੋਂ ਸ਼ਿਫਟ ਹੋ ਕੇ ਆਏ ਸੀ। ਕੋਈ ਜ਼ਿਆਦਾ ਪੁਰਾਣਾ ਸੈਂਟਰ ਨਹੀਂ ਸੀ, ਹਫ਼ਤੇ ਕੁ ਤੋਂ ਹੀ ਇੱਥੇ ਸ਼ਿਫਟ ਹੋ ਕੇ ਆਏ ਸੀ ਇਹ।
ਕੋਈ ਮੈਡੀਸਨ ਵੀ ਮਿਲੀ?
ਇਹ ਜਿਹੜੇ
ਨਹੀਂ, ਮੁੱਢਲੀ ਪੜਤਾਲ 'ਚ ਹਾਲੇ ਕੋਈ ਜ਼ਿਆਦਾ ਦਵਾਈਆਂ ਨਹੀਂ ਮਿਲ, ਜ਼ਿਆਦਾ ਦਵਾਈ ਕਿ ਮਤਲਬ ਨਸ਼ੀਲੀ ਗੋਲੀਆਂ ਕੋਈ ਨਹੀਂ ਮਿਲੀਆਂ। ਕੋਈ ਸਿੰਪਲ ਕੋਈ ਦਵਾਈਆਂ, ਖੁੱਲ੍ਹੀਆਂ ਗੋਲੀਆਂ ਸੀ ਜਾਂ ਆਯੁਰਵੈਦਿਕ ਗੋਲੀਆਂ ਸੀ, ਉਹੀ ਮਿਲੀ, ਕੋਈ ਗੋਲੀਆਂ ਕੋਈ ਨਹੀਂ ਮਿਲੀਆਂ ਉੱਥੇ।
ਇੱਕ ਇਹ ਜਿਹੜੇ ਨੌਜਵਾਨ ਸੀ, ਉਹ ਜ਼ਿਆਦਾਤਰ ਕਿਹੜੇ ਏਰੀਏ ਦੇ ਸੀ?
ਉਹ ਵੱਖ-ਵੱਖ ਜ਼ਿਲ੍ਹੇ, ਕੋਈ ਜਲਾਲਾਬਾਦ ਦਾ ਸੀ, ਕੋਈ ਮੁਕਤਸਰ ਜ਼ਿਲ੍ਹੇ ਦਾ ਸੀ, ਕੋਈ ਬਠਿੰਡੇ ਦੇ ਵੀ ਸੀ, ਮਤਲਬ ਵੱਖ-ਵੱਖ ਜ਼ਿਲ੍ਹਿਆਂ ਦੇ ਨੌਜਵਾਨ ਹੈ ਸਾਰੇ।
ਡਾਕਟਰ ਸਾਹਿਬ, ਹਾਲਾਤ ਕਿਹੋ ਜਿਹੇ ਸੀ? ਕਈ ਵਾਰੀ ਇਨਲੀਗਲ ਚੱਲ ਰਹੇ ਹੁੰਦੇ ਪਰ ਉੱਥੇ ਏਸੀ ਵਗੈਰਾ।
ਨਹੀਂ, ਹਾਲਾਤ ਬਹੁਤ ਮਾੜੇ ਸੀ ਉੱਥੇ, ਬਹੁਤ ਦੋ ਤਿੰਨ ਕਮਰਿਆਂ ਵਿੱਚ ਹੀ ਮਰੀਜ਼ ਤਾਂ ਤਾੜੇ ਹੀ ਹੋਈ ਸੀ, ਥੱਲੇ ਬੈੱਡ ਲੱਗੇ ਹੋਏ ਸੀ, ਗੰਦੇ ਹਾਲਾਤ ਹੀ ਸੀ, ਹਾਲਾਤ ਬਹੁਤ ਮਾੜੇ ਆ ਉੱਥੇ।
ਸਰ, ਕੀ ਮਾਮਲਾ ਸੀਗਾ ਜਿਹੜਾ ਇੱਕ ਅੱਜ ਚੈਕਿੰਗ ਕੀਤੀ ਗਿਆ ਨਸ਼ਾ ਛੁਡਾਊ ਕੇਂਦਰ?
ਮੁੱਖ ਅਫਸਰ ਥਾਣਾ ਨਥਾਣਾ ਐਸਆਈ ਦਿਲਬਾਗ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਗੰਗਾ ਦੇ ਖੇਤਾਂ ਵਿੱਚ ਬਣੇ ਇੱਕ ਮਕਾਨ ਵਿੱਚ ਇੱਕ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਹੈ, ਜਿਸ ਨੂੰ ਪ੍ਰਭਦੀਪ ਸਿੰਘ ਅਤੇ ਲਖਵਿੰਦਰ ਸਿੰਘ ਨਾਂ ਦੇ ਵਿਅਕਤੀ ਚਲਾ ਰਹੇ ਹਨ, ਜਿਸ ਤੇ ਐਸਆਈ ਦਿਲਬਾਗ ਸਿੰਘ ਨੇ ਇੱਕ ਡਾਕਟਰੀ ਟੀਮ ਦਾ ਗਠਨ ਕਰਵਾਇਆ, ਜਿਸ ਵਿੱਚ doctor Arun Bansal, drug inspector Gundeep Bansal, ਤਹਿਸੀਲਦਾਰ ਮਨਜੋਤ ਸਿੰਘ ਸ਼ਾਮਲ ਸੀਗੇ, ਜਿਨ੍ਹਾਂ ਨੂੰ ਨਾਲ ਲੈ ਕੇ ਜਿਹੜੇ ਹੈਗਾ ਨਸ਼ਾ ਛਡਾਊ ਕੇਂਦਰ ਦੀ ਚੈਕਿੰਗ ਕੀਤੀ ਗਈ। ਦੌਰਾਨੇ ਚੈਕਿੰਗ ਜਿਹੜੇ ਉਹਦੇ ਮਾਲਕ ਸੀਗੇ, ਜਿਹੜੇ ਚਲਾ ਰਹੇ ਸੀ ਉਹਨੂੰ, ਉਹ ਕੋਈ ਵੀ ਲਾਇਸੈਂਸ ਜਾਂ ਕੋਈ ਹੋਰ ਇਹਨੂੰ ਚਲਾਉਣ ਸੰਬੰਧੀ ਕੋਈ ਕਾਗਜ਼ਾਤ ਪੇਸ਼ ਨਹੀਂ ਕਰ ਸਕੇ, ਜਿਸ ਤੋਂ ਪਾਇਆ ਗਿਆ ਕਿ ਇਹ ਜਿਹੜਾ ਹੈਗਾ ਨਸ਼ਾ ਛਡਾਊ ਕੇਂਦਰ ਇਲੀਗਲ ਤੌਰ ਤੇ ਚੱਲ ਰਿਹਾ ਸੀ। ਇਹਦੇ ਵਿੱਚ ਉਸ ਸਮੇਂ ਮੌਕੇ ਤੇ 29 ਪੇਸ਼ੈਂਟ ਜਿਹੜੇ ਦਾਖਲ ਸੀਗੇ, ਜਿਨ੍ਹਾਂ ਨੂੰ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਰਕਾਰੀ ਨਸ਼ਾ ਛਡਾਊ ਕੇਂਦਰ ਮਾਨਸਾ ਰੋਡ ਬਠਿੰਡਾ ਵਿਖੇ ਸ਼ਿਫਟ ਕਰ ਦਿੱਤਾ ਗਿਆ ਹੈ। ਉੱਥੇ ਉਹਨਾਂ ਦਾ ਇਲਾਜ ਕਰਵਾਇਆ ਜਾਊਗਾ ਤੇ ਜਿਹੜੇ ਇਹਦੇ ਮਾਲਕ ਨੇ ਨਸ਼ਾ ਛਡਾਊ ਕੇਂਦਰ ਦੇ ਲਖਵਿੰਦਰ ਸਿੰਘ ਤੇ ਪ੍ਰਭਜੀਤ ਸਿੰਘ, ਉਹਨਾਂ ਦੇ ਖਿਲਾਫ FIR ਦਰਜ ਕਰਕੇ ਜਿਹੜੀ ਹੈ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਗ੍ਰਿਫਤਾਰ ਕੀਤੇ ਗਏ ਕਿ ਨਹੀਂ ਹਜੇ?
ਹਾਂਜੀ, ਇਹ ਰਾਉਂਡ ਅਪ ਕਰ ਲਏ ਗਏ ਨੇ।
ਕਿੰਨੇ ਵਿਅਕਤੀ ਸੀਗੇ ਸਰ ਜਿਹੜੇ ਉੱਥੇ ਨਸ਼ਾ ਛੁਡਾਊ ਕੇਂਦਰ ਦੇ ਅੰਦਰ ਸੀਗੇ?
ਅੰਦਰ 29 ਵਿਅਕਤੀ ਦਾਖਲ ਸੀਗੇ, ਦੋ ਵਿਅਕਤੀ ਇਹ ਜਿਹੜੇ ਚਲਾਉਣ ਵਾਲੇ ਸੀਗੇ ਇਹਨੂੰ, ਪ੍ਰਭਦੀਪ ਸਿੰਘ ਤੇ ਲਖਵਿੰਦਰ ਸਿੰਘ।
ਉਹ ਖੁਦ ਹੀ ਮਾਲਕ ਸੀਗੇ?
ਇਹ ਚਲਾ ਰਹੇ ਸੀ, ਮੈਨੇਜਰ ਸੀਗੇ, ਇੱਕ ਮੈਨੇਜਰ ਸੀ, ਇੱਕ ਮਾਲਕ ਸੀਗਾ ਸੀ।
ਹਾਲਾਤ ਕਿਹੋ ਜਿਹੇ ਸੀਗੇ ਜੀ ਉੱਥੋਂ ਦੇ?
ਉੱਥੋਂ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਸੀਗੇ, ਮਤਲਬ ਕਿ ਬਹੁਤ ਜ਼ਿਆਦਾ ਉੱਥੇ ਗਰਮੀ ਸੀਗਾ, ਕੋਈ ਇੰਨਾ ਕੋਈ ਪ੍ਰਬੰਧ ਵੀ ਨਹੀਂ ਹੈ ਨਹੀਂ ਸੀਗਾ, ਬਾਥਰੂਮ ਵਗੈਰਾ ਦਾ ਬਹੁਤ ਮਾੜੇ ਸੀਗੇ ਹਾਲਾਤ।
ਏਸੀ ਵਗੈਰਾ ਲੱਗੇ ਸੀ ਕਈ ਵਾਰੀ?
ਏਸੀ ਇੱਕ ਇੱਕ ਕਮਰੇ 'ਚ ਲੱਗਾ ਹੋਇਆ ਸੀਗਾ, ਬਾਕੀ ਏਸੀ ਵਗੈਰਾ ਕੋਈ ਨਹੀਂ ਸੀ ਲੱਗਿਆ ਹੋਇਆ।
ਇਹ ਬਾਰ-ਬਾਰ ਖੇਤਾਂ 'ਚ ਸਰ ਬਣਾਇਆ ਗਿਆ ਸੀ?
ਬਿਲਕੁਲ ਬਿਲਕੁਲ, ਖੇਤਾਂ ਦੇ ਵਿੱਚ ਸੀਗਾ, ਬਾਹਰ ਬਾਹਰ ਆਲੇ ਦੁਆਲੇ ਝੋਨੇ ਦੇ ਖੇਤ ਸੀਗੇ।
ਕਿੰਨੀ ਕੁ ਦੇਰ ਤੋਂ ਚਲਾ ਰਹੇ, ਕੁਝ ਪਤਾ ਲੱਗਾ?
ਇਹ ਇੱਕ ਹਫ਼ਤੇ ਤੋਂ ਜਿਹੜਾ ਹੈਗਾ ਮੁੱਢਲੀ ਪੜਤਾਲ ਤੋਂ ਹੀ ਪਤਾ ਚੱਲਿਆ ਕਿ ਪਿਛਲੇ ਇੱਕ ਹਫ਼ਤੇ ਤੋਂ ਹੀ ਚਲਾ ਰਹੇ ਸੀ ਇਹ। ਪਹਿਲਾਂ ਇਹ ਸ਼ਾਇਦ ਵੀ ਹਨੂੰਮਾਨਗੜ੍ਹ ਵਗੈਰਾ ਵਿਖੇ ਕਰਦੇ ਸੀ, ਉੱਥੋਂ ਇੱਥੇ ਸ਼ਿਫਟ ਕੀਤਾ ਸੀ ਇਹਨਾਂ ਨੇ।
ਸਰ, ਜਿਹੜੇ ਨੌਜਵਾਨ ਸੀਗੇ ਜਾਂ ਕੋਈ ਵਿਅਕਤੀ ਸੀਗੇ, ਉਹ ਜ਼ਿਆਦਾਤਰ ਕਿੱਥੋਂ ਦੇ ਆ?
ਉਹ ਜ਼ਿਆਦਾਤਰ ਇੱਧਰ ਕੋਟਕਪੂਰਾ ਸਾਈਡ ਔਰ ਫਾਜ਼ਿਲਕਾ ਸਾਈਡ ਦੇ ਨੇਗੇ ਉੱਧਰ ਦੇ।
ਕੋਈ ਮੈਡੀਸਨ ਵੀ ਮਿਲ ਗਈ ਜੀ ਕਿ ਨਹੀਂ?
ਮੈਡੀਸਨ ਕੋਈ ਜਿਹੜੀਆਂ ਹੈਗੀਆਂ ਦੇਸੀ ਦਵਾਈਆਂ ਵਗੈਰਾ ਮਿਲੀ ਹੈ, ਕੋਈ ਇਤਰਾਜ਼ਯੋਗ ਮੈਡੀਸਨ ਨਹੀਂ ਮਿਲੀ ਹੈਗੀ।